ਅਸੀਂ ਖੜ੍ਹੇ ਹਾਂ ਸੰਗਰੂਰ ਦੇ ਹਲਕਾ ਭਵਾਨੀਗੜ੍ਹ ਦੇ ਵਿੱਚ, ਜਿਹੜੇ NH7 ਦੇ ਉੱਤੇ, ਜਿੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਡੂੰਘੇ ਡੂੰਘੇ ਟੋਏ ਟੋਏ ਪਏ ਹੋਏ ਆ। ਇਹ NH7 ਜਿਹੜਾ Highway ਆ, ਜਿਹਦਾ ਮਹਿੰਗਾ ਟੋਲ ਵੀ ਲੈ ਕੇ ਲੋਕ ਨੇ ਜਿਹੜੇ ਇੱਥੇ ਜੀ ਲੰਘਦੇ ਨੇ, ਟੋਲ ਦਿੱਤਾ ਜਾਂਦਾ, ਪਰ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਇਸ ਟਾਈਮ ਸੜਕ ਹੈ ਜਿਹੜੀ ਪੂਰੀ ਪਾਣੀ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਪੰਜਾਬ ਦਾ ਵੱਡਾ ਜਿਹੜਾ ਕਹਿ ਸਕਦੇ ਹਾਂ ਕਿ ਹਿੱਸਾ ਹੈ, ਉਹ ਹੜ੍ਹਾਂ ਦੀ ਮਾਰ ਹੇਠ ਹੈ, ਲਗਾਤਾਰ ਜਿਹੜੇ ਮੀਂਹ ਨੇ ਉਹ ਪੈ ਰਹੇ ਨੇ, ਤੇ ਦੂਜੇ ਪਾਸੇ ਤੁਸੀਂ ਦੇਖੋ ਕਿ ਡੂੰਘੇ ਟੋਇਆਂ ਦੇ ਵਿੱਚ, ਉਹ ਦੇਖੋ, ਆਹ ਦੇਖੋ ਗੱਡੀ ਆ ਜਿਹੜੀ ਵਿੱਚ, ਕਿਵੇਂ ਲੋਕਾਂ ਦੀਆਂ ਗੱਡੀਆਂ ਨੇ ਜਿਹੜੀਆਂ ਟੁੱਟਦੀਆਂ ਨੇ ਇੱਥੇ ਨਜ਼ਰ ਆ ਰਹੀਆਂ ਨੇ। ਡੂੰਘੇ ਟੋਏ ਪੈ ਚੁੱਕੇ ਨੇ। ਲਗਾਤਾਰ ਜਿਹੜੇ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਇੱਥੇ ਦੇ ਵਸਨੀਕ ਨੇ ਜਿਹੜੇ, ਉਹ ਲਗਾਤਾਰ ਇਹਨਾਂ ਨੂੰ ਦੇਖ ਰਹੇ ਨੇ ਕਿ ਟੋਇਆਂ ਦੇ ਵਿੱਚ ਸੜਕ ਹੈ, ਲੋਕਾਂ ਦਾ ਕਦੇ ਵੀ ਕੋਈ ਵੱਡਾ ਨੁਕਸਾਨ ਹੈ ਜਿਹੜਾ ਇਸ ਸੜਕ ਦੇ ਉੱਤੇ ਹੋ ਸਕਦਾ ਹੈ। ਅਸੀਂ ਬਾਈ ਜੀ ਨਾਲ ਪਹਿਲਾਂ ਗੱਲ ਕਰਾਂਗੇ ਕਿ ਟੋਇਆਂ ਦੇ ਵਿੱਚ ਕਿਵੇਂ, ਬਾਈ ਜੀ, ਟੋਏ ਕਿੰਨੇ ਕੁ ਡੂੰਘੇ ਨੇ, ਮਤਲਬ ਕਿ ਕੀ ਹਾਲਾਤ ਨੇ?
2 ਫੁੱਟ ਡੂੰਘਾ।
ਕੀ ਕਹਿਣਾ ਚਾਹੁੰਦੇ ਜੀ?
2-3 ਫੁੱਟ ਡੂੰਘੇ ਟੋਏ ਨੇ ਜੀ। ਤੜਕੇ ਦੀਆਂ ਮਤਲਬ ਪੰਜ ਸੱਤ ਗੱਡੀਆਂ ਉਰੇ ਫਸ ਗਈਆਂ, ਪੰਜ ਸੱਤ ਉਹ ਅੱਗੇ ਫਸ ਗਈਆਂ, ਪੁਲ ਲਵੇ ਫਸ ਗਈਆਂ ਜੀ। ਵਿਚਾਰੇ ਕਾਰਾਂ ਵਾਲੇ ਤਾਂ ਬਹੁਤ ਪਰੇਸ਼ਾਨ ਹੋ ਰਹੇ ਨੇ ਜੀ।
ਬਿਲਕੁਲ ਜੀ, ਇਹ ਹਾਲਾਤ ਨੇ ਭਵਾਨੀਗੜ੍ਹ ਦੇ। ਇੱਕ ਪਾਸੇ ਜਿਹੜੀ ਇੱਥੇ ਦੀ ਨਰਿੰਦਰ ਕੌਰ ਭਰਾਜ, ਬੀਬਾ ਨਰਿੰਦਰ ਕੌਰ ਭਰਾਜ ਪਾਣੀ ਕੱਢਣ ਦੀਆਂ ਗੱਲਾਂ ਕਰ ਰਹੀ ਹੈ ਤੇ ਡੂੰਘੇ ਟੋਏ ਨੇ ਜਿਹੜੇ ਉਹ ਇਹਨੂੰ ਸ਼ਾਇਦ ਆਪਦੇ ਸ਼ਹਿਰ ਦੇ ਵਿੱਚ ਨਜ਼ਰ ਨਹੀਂ ਆ ਰਹੇ, ਕਿਉਂਕਿ ਜਿਹੜੇ 66 ਪਿੰਡ ਨੇ ਉਹ ਇਸ ਇਲਾਕੇ ਨੂੰ ਪੈਂਦੇ ਨੇ, ਜਿੱਥੇ ਵੀ ਗੱਡੀਆਂ ਨੇ ਜਿਹੜੀਆਂ ਮਹਿੰਗੇ ਭਾਅ ਦੀਆਂ ਜਿਹੜੀਆਂ ਗੱਡੀਆਂ ਨੇ, ਉਹ ਲੋਕ ਭਾਵੇਂ ਟੋਲ ਲੈ ਕੇ ਦੇ ਕੇ ਇੱਥੇ ਜੀ ਲੰਘਦੇ ਨੇ, ਪਰ ਗੱਡੀਆਂ ਜ਼ਰੂਰ ਟੁੱਟਣ ਦਾ ਖਾਸ ਹੈ, ਕਿਉਂਕਿ ਕਾਫੀ ਗੱਡੀਆਂ ਨੇ ਜਿਹੜੀਆਂ ਇੱਥੇ ਬੈਂਪਰ ਨੇ ਜਿਹੜੇ ਗੱਡੀਆਂ ਦੇ ਉਹ ਟੁੱਟ ਚੁੱਕੇ ਨੇ। ਤੁਸੀਂ ਦੇਖੋ ਕਿ ਕਿਵੇਂ ਗੱਡੀਆਂ ਅੱਗੇ ਜਾ ਕੇ, ਕੈਮਰਾਮੈਨ ਨੂੰ ਕਹਾਂਗੇ ਕਿ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਇਆ ਜਾਵੇ ਹਾਲਾਤ ਨੇ ਜਿਹੜੇ ਭਵਾਨੀਗੜ੍ਹ ਸ਼ਹਿਰ ਦੇ ਹੈਗੇ ਆ। ਦੂਜੇ ਪਾਸੇ ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਹਮਣੇ ਇੱਕ ਸ਼ੈੱਡ ਬਣਿਆ ਤੁਹਾਨੂੰ ਨਜ਼ਰ ਆ ਰਿਹਾ ਕਿ ਜਿੱਥੇ ਲੋਕ ਪਟਿਆਲੇ ਨੂੰ ਜਾਣਾ ਹੁੰਦਾ, ਇਸ ਜਗ੍ਹਾ ਤੇ ਖੜ੍ਹ ਕੇ ਬੱਸਾਂ ਦੀ ਵੇਟ ਕਰਦੇ ਨੇ। ਲਗਾਤਾਰ ਇੱਥੇ ਕੱਪੜੇ ਖਰਾਬ ਨੇ, ਕਿਉਂਕਿ ਗੱਡੀਆਂ ਕਾਫੀ ਤੇਜ਼ ਰਫ਼ਤਾਰ ਨਾਲ ਆਉਂਦੀਆਂ ਨੇ, ਜਿਨ੍ਹਾਂ ਦੇ ਨਾਲ ਜਿਹੜੇ ਲੋਕ ਘਰੋਂ ਤਿਆਰ ਹੋ ਕੇ ਲੰਘਦੇ ਨੇ, ਇਹ ਜਿਹੜੇ ਕੱਪੜੇ ਖਰਾਬ ਹੋ ਜਾਂਦੇ ਨੇ। ਮਾੜੇ ਹਾਲਾਤਾਂ ਦੇ ਵਿੱਚ ਤੁਸੀਂ ਦੇਖੋ ਕਿ ਕਿੰਨੇ ਡੂੰਘੇ ਟੋਇਆਂ ਦੇ ਵਿੱਚ ਕਦੇ ਵੀ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੈ। ਕਿੰਨੇ ਮਾੜੇ ਹਾਲਾਤ ਨੇ ਇਸ ਰੋਡ ਦੇ। ਕੋਈ ਗੱਡੀ ਅਚਾਨਕ ਜਾਂ ਮੋਟਰਸਾਈਕਲ ਵਾਲਾ ਵੀਰ ਜਿਹੜਾ ਅਚਾਨਕ ਇਸ ਖੱਡੇ ਦੇ ਵਿੱਚ ਹੀ ਗਿਰ ਜਾਵੇ ਤਾਂ ਕੋਈ ਜਾਨ ਵੀ ਜਿਹੜੀ ਇੱਥੇ ਜਾ ਸਕਦੀ। ਗੋਲਡੀ ਨਾਲ ਗੱਲ ਕਰਦੇ ਹਾਂ। ਗੋਲਡੀ, ਕਿਵੇਂ ਲੱਗਦਾ ਕਿ ਵੱਡੇ ਟੋਏ ਨੇ ਜਿਹੜੇ ਡੂੰਘੇ ਪਏ ਨੇ, ਕੀ ਹਾਲਾਤ ਨੇ ਭਵਾਨੀਗੜ੍ਹ ਦੇ?
ਬਾਈ, ਭਵਾਨੀਗੜ੍ਹ ਦਾ ਨਰਕ ਬਣਿਆ ਪਿਆ ਹੈ। ਇਹ NH7 ਹੈ। ਇਹਨਾਂ ਨੂੰ ਅਸੀਂ ਕਿੰਨੀ ਵਾਰ ਇਹਨਾਂ ਨਾਲ ਮੀਟਿੰਗ ਕਰ ਲਈ, ਪਤਾ ਨਹੀਂ ਕਿਉਂ ਇੱਥੇ ਆ ਕੇ ਦੇਖਦੇ ਨੇ। ਤੁਸੀਂ ਹਾਲਾਤ ਦੇਖੋ ਕੀ ਹੈ। ਉਰੇ ਸਵੇਰੇ ਦੋ ਐਕਸੀਡੈਂਟ ਹੋਏ ਨੇ, ਉਹਦੇ ਕਰਕੇ ਉਰੇ ਆ ਕੇ ਜਿੰਨਾ ਕੁ ਹੁੰਦਾ ਪਬਲਿਕ ਨੂੰ ਦੱਸਦੇ ਆ ਵੀ ਇੱਥੇ ਟੋਆ, ਸਲੋ ਆਓ। ਸਾਡੇ ਨਰਿੰਦਰ ਕੌਰ ਭਰਾਜ ਦੇ ਧਿਆਨ 'ਚ ਹੈ, ਉਹਦਾ ਆਪਦਾ ਇਹ ਸ਼ਹਿਰ ਹੈ, ਇੱਥੋਂ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਹੈ। ਪਰ ਫੇਰ ਵੀ ਪਤਾ ਨਹੀਂ ਕਿਉਂ ਇਹਨੂੰ ਇੰਨੀ ਬੁਰੀ ਤਰ੍ਹਾਂ ਅਣਦੇਖਿਆ ਕੀਤਾ ਜਾ ਰਿਹਾ ਹੈ। ਪਿੱਛੇ ਜੇ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਐਸਡੀਐਮ ਮੈਡਮ ਨੇ HN1 ਵਾਲੇ, ਈਓ ਸਾਹਿਬ, ਤਹਿਸੀਲਦਾਰ ਸਾਰਿਆਂ ਨੂੰ ਬੁਲਾ ਕੇ ਮੀਟਿੰਗ ਕੀਤੀ ਤੇ ਕੰਮ ਸ਼ੁਰੂ ਕਰਨ ਦੇ ਸਾਡੇ ਬੈਠੇ ਬੈਠੇ ਹੁਕਮ ਦਿੱਤੇ। ਪਤਾ ਨਹੀਂ ਇਹ ਜੀ ਕਿਹੜੀ ਤਾਕਤ ਹੈ ਜਿਹੜੇ ਰੋਕ ਦਿੰਦੇ ਨੇ ਆ ਕੇ। ਇੱਥੇ ਐਮਐਲਏ ਭਰਾਜ ਨੂੰ, ਮੈਡਮ ਨੂੰ ਸਾਡੀ ਨੂੰ ਦੀਂਦਾ ਨਹੀਂ ਹੈਗਾ। ਕੱਲ ਦੀ ਇੱਕ ਮੈਂ ਉਹਨਾਂ ਦੀ ਉਹ ਦੇਖ ਰਿਹਾ, ਇੱਕ ਰੀਲ ਉਹਨਾਂ ਦੀ ਚੱਲ ਰਹੀ ਹੈ, ਇੱਕ ਨੱਕਾ ਖਲਾਇਆ ਉਹਨਾਂ ਨੇ, ਪਰ ਉਹਦੇ ਆਪਣੇ ਸ਼ਹਿਰ ਦੀ ਮੇਨ ਰੋਡ ਦਾ ਇੰਨਾ ਕੁ ਮਾੜਾ ਹਾਲ ਹੈ ਵੀ ਇੱਥੇ ਮੈਂ ਤੁਹਾਨੂੰ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ ਨਾ ਵੀਰ ਜੀ, ਦਿੱਲੀ ਤੱਕ ਦੇ ਲੋਕ ਇੱਥੋਂ ਬੱਸ ਲੈਂਦੇ ਨੇ। ਇੱਥੇ ਆ ਕੇ ਸਵੇਰੇ ਬੱਚੇ ਜਿਹੜੇ ਸਕੂਲਾਂ ਕਾਲਜ।
ਭਾਈ, ਕਿਵੇਂ ਤੁਹਾਨੂੰ ਰੋਡ 'ਚ ਟੋਏ ਲੱਗਦੇ ਨੇ ਕਿ ਟੋਇਆਂ 'ਚ ਰੋਡ ਲੱਗਦਾ ਹੈ?
ਟੋਏ ਤਾਂ ਬਹੁਤ ਵੱਡੇ ਲੱਗ ਰਹੇ ਨੇ ਜੀ।
ਹਾਂ, ਗੱਡੀਆਂ ਗੁੱਡੀਆਂ ਦਾ ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਠੀਕ ਹੈ ਜੀ। ਉਹ ਬਹੁਤ ਜ਼ਿਆਦਾ ਹੋ ਸਕਦਾ ਜੀ।
ਟੋਲ ਵਾਲਿਆਂ ਨੂੰ ਟੋਲ ਵੀ ਕੱਟਦਾ ਇਸ ਰੋਡ ਤੇ?
ਟੋਲ ਤਾਂ ਕੱਢ, ਟੋਲ ਤਾਂ ਬਹੁਤ ਜ਼ਿਆਦਾ ਕੱਟਦੇ ਨੇ ਜੀ।
ਟੋਟਲ ਡਬਲ ਲੈਂਦੇ ਨੇ
ਹਾਂ, ਡਬਲ ਲੈ ਰਹੇ ਨੇ ਜੀ।
ਬਿਲਕੁਲ ਜੀ, ਭਾਵੇਂ ਇਸ ਰੋਡ ਦੇ ਉੱਤੇ ਟੋਲ ਹੈ ਜਿਹੜਾ ਕੱਟਿਆ ਜਾਂਦਾ, ਪਰ ਪਾਣੀ ਦੇ ਜਿਹੜੇ ਨਿਕਾਸੀ ਕੀਤੀ ਹੋਈ ਆ ਪਾਣੀ ਦੀ, ਉਹ ਬਿਲਕੁਲ ਬੰਦ ਪਈ ਹੈ। ਆਖਰਕਾਰ ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾਂਦਾ? ਇਹ ਵੀ ਜ਼ਰੂਰੀ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ, ਕਿਉਂਕਿ ਟੋਲ ਲੈਣ ਦੇ ਬਾਵਜੂਦ ਵੀ ਲੋਕਾਂ ਨੂੰ ਸਹੂਲਤਾਂ ਤੋਂ ਵਾਂਝਾ ਕਿਉਂ ਰੱਖਿਆ ਜਾ ਰਿਹਾ? ਇਹ ਤਸਵੀਰਾਂ ਨੇ ਭਵਾਨੀਗੜ੍ਹ ਦੀਆਂ, ਕਿਉਂਕਿ ਗੱਡੀਆਂ ਲਗਾਤਾਰ ਲੰਘਦੀਆਂ ਜ਼ਰੂਰ ਨੇ, ਇੰਨੇ ਮਾੜੇ ਹਾਲਾਤ ਨੇ ਇੱਥੇ। ਤਕਰੀਬਨ 1.5-2 ਫੁੱਟ ਡੂੰਘਾ ਟੋਆ ਜਿਹੜਾ ਇੱਥੇ ਪਿਆ ਹੋਇਆ ਨਜ਼ਰ ਆ ਰਿਹਾ। ਦੇਖੋ ਤੁਸੀਂ, ਗੱਡੀ ਦੇ ਬੈਂਪਰ ਨੇ ਜਿਹੜੇ ਥੱਲੇ ਲੱਗਦੇ ਨਜ਼ਰ ਆ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਵਿਚਾਲੇ ਇੱਕ ਜਿਹੜਾ ਰੱਖਿਆ ਹੋਇਆ ਡਿਵਾਈਡਰ ਵਾਸਤੇ, ਲੋਕਾਂ ਨੂੰ ਚੇਤਾਵਨੀ ਦੇਣ ਵਾਸਤੇ ਕਿ ਟੋਆ ਆ ਮੂਹਰੇ, ਪਰ ਕਦੇ ਨਾ ਕਦੇ ਫਿਰ ਵੀ ਅਚਾਨਕ ਪਾਣੀ ਹੋਣ ਕਰਕੇ ਇੱਥੇ ਲੋਕਾਂ ਨੂੰ ਨਹੀਂ ਪਤਾ ਲੱਗਦਾ। ਜੇਕਰ ਗੱਡੀ ਤੇਜ਼ ਆਉਂਦੀ ਆ। ਗੋਲਡੀ, ਜੇ ਗੱਲ ਕੀਤੀ ਅੱਗੇ ਦੇ ਕੀ ਹਾਲਾਤ ਨੇ, ਅੱਗੇ ਜਿਹੜੀ ਉਹ ਪੁਲ ਦੇ ਨੀਚੇ ਆ, ਉਹ ਕੀ ਉਹ ਸਹੀ ਹੋ ਗਿਆ ਜਾਂ ਉਸੇ ਤਰ੍ਹਾਂ ਉਹੀ ਹਾਲ?
ਬਈ। ਨਾਭਾ ਕੈਂਚੀਆਂ ਦਾ ਜਿਹਦਾ ਮੈਡਮ 21 ਦਿਨਾਂ ਦਾ ਸਾਨੂੰ ਕਹਿ ਕੇ ਗਈ ਸੀ 21 ਦਿਨਾਂ 'ਚ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ, ਉਹ ਇਦੋਂ ਵੀ ਬੁਰਾ ਹਾਲ ਹੈ। ਜਦੋਂ ਤੁਸੀਂ ਭਵਾਨੀਗੜ੍ਹ ਸ਼ਹਿਰ 'ਚ ਵੜ ਜਾਓਗੇ, ਤੁਹਾਨੂੰ ਦੱਸਣਾ ਨਹੀਂ ਪੈਂਦਾ ਵੀ ਐਮਐਲਏ ਭਰਾਜ ਮੈਡਮ ਦਾ ਏਰੀਆ ਸ਼ੁਰੂ ਹੋ ਗਿਆ। ਇੱਥੇ ਦੀਆਂ ਸੜਕਾਂ ਬੋਲਦੀਆਂ ਨੇ, ਇੱਥੇ ਦੇ ਟੋਏ ਬੋਲਦੇ ਨੇ, ਇੱਥੇ ਦੀਆਂ ਬੰਦ ਪਈਆਂ ਲਾਈਟਾਂ ਬੋਲਦੀਆਂ ਨੇ। ਦੇਖੋ ਅਜੀਬ ਗੱਲ ਦੇਖੋ ਕੀ ਹੈ, ਹੁਣ ਤਾਂ ਬੰਦ ਨੇ, ਨਹੀਂ ਇਹ ਲਾਈਟਾਂ ਦਿਨੇ ਚੱਲਦੀਆਂ ਨੇ, ਰਾਤ ਨੂੰ ਇਹ ਬੰਦ ਹੁੰਦੀਆਂ ਨੇ। ਪਰ ਹਾਲਾਤ ਇੱਥੇ ਬਦ ਤੋਂ ਬੱਤਰ ਹੋਏ ਪਏ ਨੇ। ਕੋਈ ਮਹੱਲਾ, ਕੋਈ ਸੜਕ, ਕੋਈ ਗਲੀ ਇਹੋ ਜਿਹੀ ਨਹੀਂ ਹੈਗੀ।
ਤੁਸੀਂ ਸਾਹਮਣੇ ਦੇਖੋ ਤਸਵੀਰਾਂ ਦੇ ਵਿੱਚ ਮੋਟਰਸਾਈਕਲ ਖੱਡੇ ਦੇ ਵਿੱਚ ਗਿਰ ਚੁੱਕਿਆ ਹੈ। ਇਹ ਹਾਲਾਤ ਨੇ ਇੱਥੇ ਦੇ, ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੈ, ਕਿਉਂਕਿ ਅਚਾਨਕ ਟੋਇਆਂ ਦੇ ਵਿੱਚ ਮੋਟਰਸਾਈਕਲ ਗਿਰਨਾ, ਬੁੜਕ ਵੀ ਸਕਦਾ ਹੈ, ਕਿਸੇ ਦੇ ਸੱਟ ਵੀ ਲੱਗ ਸਕਦੀ ਹੈ। ਇਹਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਟੋਲ ਲੈਣ ਦੇ ਬਾਵਜੂਦ ਇਹ ਜ਼ਿੰਮੇਵਾਰੀ ਟੋਲ ਮੁਲਾਜ਼ਮਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਮਹਿੰਗੀਆਂ ਗੱਡੀਆਂ ਮਹਿੰਗੇ ਟੋਲ ਦੇਣ ਦੇ ਬਾਵਜੂਦ ਵੀ ਇਦਾਂ ਦੇ ਹਾਲਾਤ ਬਣੇ ਹੋਏ ਨੇ। ਬਾਈ ਜੀ,
ਆਂਦੀ ਹੈ ਵੋਟਾਂ ਦਾ ਕੀ ਹਾਲ ਹੋ ਰਿਹਾ, ਔਰ ਖੱਡੇ 'ਚ ਕੋਈ ਬੰਦਾ ਮਰ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ?
ਤੁਹਾਡੇ ਸੱਟ ਤਾਂ ਨਹੀਂ ਲੱਗੀ?
ਨਹੀਂ, ਸੱਟ ਤਾਂ ਨਹੀਂ ਲੱਗੀ, ਬਚਾਅ ਹੋ ਗਿਆ, ਪਰ ਜੇ ਸਾਡੇ ਵਰਗਾ ਕੋਈ ਹੋਰ ਆ ਗਿਆ ਤਾਂ ਉਹਦਾ ਕੀ ਬਣੂਗਾ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਹਿੰਗਾ ਟੋਲ ਦਿੰਦੇ ਹੋ ਫੇਰ ਵੀ ਸਹੂਲਤ ਨਹੀਂ?
ਕਹਿਣਾ ਚਾਹੁੰਦਾ ਵੀ NHAI ਦੇ ਖਿਲਾਫ ਪੰਜਾਬ ਗਵਰਨਮੈਂਟ ਕੋਲੇ ਪ੍ਰੋਵੀਜ਼ਨ ਹੈ, ਬਟ ਉਹ ਐਕਸ਼ਨ ਕਿਉਂ ਨਹੀਂ ਲੈਂਦੀ? ਪੰਜਾਬ ਗਵਰਨਮੈਂਟ ਜਿਹੜੀ ਹੈ ਉਹਦੇ ਕੋਲੇ ਕੰਟਰੋਲ ਹੈ ਇਹਦਾ ਇਨਡਾਇਰੈਕਟ, ਪੰਜਾਬ ਗਵਰਨਮੈਂਟ ਕਿਉਂ ਨਹੀਂ ਐਕਸ਼ਨ ਲੈਂਦੀ ਡਾਇਰੈਕਟ?
ਬਿਲਕੁਲ, ਜਿਵੇਂ ਬਰਸਾਤੀ ਨਾਲੇ ਨੇ ਉਹ ਵੀ ਬੰਦ ਹੋ ਚੁੱਕੇ ਨੇ, ਸਾਰੇ ਪਾਣੀ ਭਰਿਆ ਖੁੱਡੇ ਦੇ ਵਿੱਚ, ਜਿਸ ਤਰ੍ਹਾਂ ਮੋਟਰਸਾਈਕਲ ਜਾਨ ਵੀ।
NHAI ਜਿਹੜੀ ਹੈ ਬਹੁਤ ਜ਼ਿਆਦਾ ਹੈਵੀ ਉਹ ਲੈਂਦੀ ਹੈ, ਟੋਲ ਲੈਂਦੀ ਹੈ, ਔਰ NHAI ਦਾ ਕੋਈ ਅਫਸਰ ਕਦੇ ਵਿਜ਼ਿਟ ਨਹੀਂ ਕਰਦਾ। ਔਰ ਇਸ ਤੋਂ ਬਿਨਾਂ ਮੈਂ ਤੁਹਾਨੂੰ ਦੱਸ ਦੇਣਾ, ਮੇਰੀਆਂ ਪਰਸਨਲ ਕੰਪਲੇਂਟਸ ਪਈਆਂ ਨੇ NHAI ਕੋਲੇ।
ਜੀ ਬਿਲਕੁਲ ਜੀ, ਇਹ ਸਨ ਸਾਡੇ ਨਾਲ ਰਾਹੀਗਰ ਜਿਹੜੇ ਕਹਿ ਰਹੇ ਨੇ ਕਿ NHAI ਭਾਵੇਂ ਇੰਨੇ ਮਹਿੰਗੇ ਟੋਲ ਜਿਹੜੇ ਵਸੂਲਦਾ ਲੋਕਾਂ ਕੋਲੋਂ, ਪਰ ਹਾਲਾਤ ਉਹੀ ਨੇ ਕਿ ਸਹੂਲਤ ਨਹੀਂ ਦੇ ਰਿਹਾ, ਪਰ ਉਹਦਾ ਜ਼ਿੰਮੇਵਾਰ ਕੌਣ ਹੈ? ਭਾਵੇਂ ਪੰਜਾਬ ਦੇ ਵਿੱਚ ਇਹ ਸੜਕਾਂ ਬਣੀਆਂ ਨੇ ਲੋਕਾਂ ਨੂੰ ਸਹੂਲਤ ਦੇਣ ਦੇ ਲਈ, ਪਰ ਜਿਹੜੇ ਟੋਲਾਂ ਤੋਂ ਵਾਂਝੇ ਨੇ ਇਹ ਲੋਕ ਆਪਣੀਆਂ ਗੱਡੀਆਂ ਤੜਾਉਂਦੇ ਨੇ, ਮੋਟਰਸਾਈਕਲ ਗਿਰਦੇ ਨੇ, ਇੱਥੇ ਇਹ ਹਾਲਾਤ ਬਣੇ ਨੇ। ਜੇ ਆਪਾਂ ਉੱਥੋਂ ਜਿੱਥੋਂ ਸਰਵਿਸ ਲਾਈਨ ਚੜ੍ਹਦੀ ਹੈ ਗੋਲਡੀ, ਉੱਥੇ ਵੀ ਬਹੁਤ ਡੂੰਘਾ ਟੋਆ ਹੈ, ਉੱਥੇ ਦੇ ਕੀ ਹਾਲਾਤ ਨੇ?
ਭਾਜੀ, ਸਾਰੀ ਇਹ ਸੜਕ ਹੀ ਹੈ। ਤੁਸੀਂ ਇਹ ਦੇਖੋ, ਜਿਹੜਾ ਪਰਸੋਂ ਮੀਂਹ ਪੈ ਰਿਹਾ ਹੈ, ਮੈਂ ਉਹਦੀ ਵੀਡੀਓ ਵੀ ਬਣਾਈ ਸੀ। ਮੀਂਹ ਪੈਂਦੇ 'ਚ ਸੜਕ ਬਣਾ ਰਹੇ ਨੇ, ਸਿਰਫ ਇੱਕ ਜਾਬਤਾ ਪੂਰਾ ਕੀਤਾ ਜਾ ਰਿਹਾ ਹੈ। ਐਡਾ ਪਾਣੀ ਖੜਾ ਹੈ, ਇਹ 'ਚ ਲੁੱਕ ਪਾ ਕੇ ਜਾ ਰਹੇ ਨੇ ਉਹ। ਸਿਰਫ ਕੀ ਹੈ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਤੁਸੀਂ ਉਹ ਦੇਖੋ ਨੌਜਵਾਨ, ਉਹ ਦੇਖੋ ਉਹਦਾ ਮੋਟਰਸਾਈਕਲ ਪੜਨ।
ਮੈਂ ਤਾਂ ਤਸਵੀਰਾਂ 'ਚ ਦਿਖਾਉਣਾ ਚਾਹੁੰਦਾ ਕਿ ਨੌਜਵਾਨ ਦਾ ਵੀ ਮੋਟਰਸਾਈਕਲ ਉੱਥੋਂ ਫਸਿਆ ਹੋਇਆ ਸੀ, ਕਿਉਂਕਿ ਟੋਏ ਦਾ ਕੋਈ ਪਤਾ ਨਹੀਂ ਲੱਗਦਾ, ਇੱਕ ਪਾਣੀ ਹੈ, ਪਾਣੀ ਦੇ ਵਿੱਚ ਡੂੰਘੇ ਟੋਏ ਨੇ। ਪਰ ਇੱਥੋਂ ਇੱਕ ਗੱਲ ਦਾ ਜ਼ਰੂਰ ਪਤਾ ਲੱਗ ਜਾਂਦਾ ਕਿ ਇਹ ਜਿਹੜਾ ਇਲਾਕਾ ਹੈ CM ਦਾ ਆਪਦਾ ਜ਼ਿਲ੍ਹਾ ਹੈ, ਨਰਿੰਦਰ ਕੌਰ ਭਰਾਜ ਦਾ ਹਲਕਾ ਹੈ। ਜਿੱਥੇ ਤੁਹਾਨੂੰ ਟੋਇਆਂ ਵਾਲੀ ਸੜਕ ਮਿਲੇ, ਉੱਥੋਂ ਤੋਂ ਸਮਝ ਜਾਇਓ ਕਿ ਹੁਣ ਸੰਗਰੂਰ ਦਾ ਜਿਹੜੇ MLA ਨੇ ਮੌਜੂਦਾ ਨਰਿੰਦਰ ਕੌਰ ਭਰਾਜ ਦਾ ਜਿਹੜਾ ਹਲਕਾ ਹੈ ਉਹ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਟੋਇਆਂ 'ਚ ਸੜਕ ਦਿਸੂਗੀ ਤੁਹਾਨੂੰ। ਇਹ ਤਸਵੀਰਾਂ ਨੇ ਭਵਾਨੀਗੜ੍ਹ ਦੀਆਂ, ਹੋਰ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਬਣੇ ਰਹੋ PTC ਨਾਲ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.